ममा <laughs> पिछा ਦੇਸ਼ ਵਾਸੀਆਂ ਸਾਡੇ ਪੰਜਾਬ ਵਾਸੀਆਂ ਨੂੰ ਤੇ ਖਾਸ ਕਰ ਧੂਰੀ ਨਿਵਾਸੀਆਂ ਨੂੰ 바ਵਾ ਸਾਹਿਬ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈਆਂ ਦਿੰਨਾ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਦਿਨ ਆਪਾਂ ਨੂੰ ਇਹੀ ਸਿੱਖਣ ਨੂੰ ਮਿਲਦਾ ਜੋ 바ਵਾ ਸਾਹਿਬ ਨੇ ਸੰਵਿਧਾਨ ਲਿਖਿਆ ਹੈ ਮੈਂ ਤਾਂ ਚਾਹਣਾ ਕਿ ਸਾਰੀ ਪਾਰਟੀਆਂ ਨੂੰ ਮੇਰੀ ਬੇਨਤੀ ਹੈ ਜੋ ਸੰਵਿਧਾਨ ਬਾਬਾ ਸਾਹਿਬ ਨੇ ਲਿਖਿਆ ਇੱਕ ਵਾਰ 5 ਸਾਲੀ ਇਨ ਬਿਨ ਲਾਗੂ ਕਰ ਦਿਓ ਤਾਂ ਦੇਖਿਓ ਤੁਸੀਂ ਇਹ ਦੇਸ਼ ਆਪਣਾ ਕਿਵੇਂ ਖੁਸ਼ਹਾਲੀ ਤੇ ਤਰੱਕੀ ਵੱਲ ਵਧਦਾ ਹੈ ਇਹ ਵਿਕਾਸ ਦੇ ਉਹ ਮਿਆਰ ਛੂਹੇਗਾ ਜੋ ਅੱਜ ਤੱਕ ਕਿਸੇ ਵੀ ਦੇਸ਼ ਨੇ ਨਹੀਂ ਛੂਹੇ ਹੋਣ ਕਿਉਂਕਿ ਐਸਾ ਸੰਵਿਧਾਨ ਨਾ ਹੀ ਕਿਸੇ ਦੇਸ਼ ਕੋਲ ਹੈ ਨਾ ਹੀ ਹੋਵੇਗਾ ਮੇਰੀ ਸਾਰਿਆਂ ਨੂੰ ਹੱਥ ਬਨ ਕੇ ਬੇਨਤੀ ਹੈ ਕਿ ਜਿਵੇਂ ਉਹਨਾਂ ਨੇ ਆਪਾਂ ਨੂੰ ਚੰਗੇ ਰਸਤੇ ਤੇ ਚੱਲਣ ਲਈ ਸਿਖਾਇਆ ਸਾਰੇ ਆਪਾਂ ਇੱਕ ਮੁੱਠ ਹੋ ਕੇ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲੀਏ ਤੇ ਆਉਂਦੇ ਸਮੇਂ ਵਿੱਚ ਦੇਖੋਗੇ ਤੁਸੀਂ ਤੇ ਆਪਣੇ ਸਾਰੇ ਹੀ ਖੁਸ਼ਹਾਲੀ ਅਤੇ ਵਿਕਾਸ ਦੀ ਧਾਰਾ ਵਗੇਗੀ ਮੈਂ ਖਾਸ ਤੌਰ ਤੇ ਸਾਡੇ ਸੀਐਮ ਭਗਵੰਤ ਮਾਨ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪਹਿਲੀ ਵਾਰ ਸਰਕਾਰ ਚ ਬਾਬਾ ਸਾਹਿਬ ਦੀ ਤਸਵੀਰ ਹਰੇਕ ਦਫਤਰ ਦੇ ਵਿੱਚ ਲਗਾਈ ਕਿਉਂਕਿ ਸਾਡੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਇਹ ਕਿਸੇ ਸਰਕਾਰ ਵੱਲੋਂ ਚੱਕੇ ਗਏ ਕਾਦੋਂ ਪਹਿਲੀ ਵਾਰ ਨੇ ਇਸ ਤਰ੍ਹਾਂ ਜਨਮ ਦਿਨ ਮਨਾ ਰਹੇ ਹਾਂ ਇਸ ਕੀ ਕੌਂਗ ਦੀ ਪਹਿਲਾ ਸਾਰਿਆਂ ਨੂੰ ਜੈ ਭੀਮ ਜੈ ਭਾਰਤੀ ਸਮੂਹ ਦੇਸ਼ ਵਾਸੀਆਂ ਨੂੰ ਗਿਆਨ ਦੇ ਪ੍ਰਤੀਕ ਭਾਰਤ ਰਤਨ ਡਾਕਟਰ ਬੀ ਆਰ ਮੇੜਕਰ ਜੀ 134ਵੇਂ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ ਅੱਜ ਅਸੀਂ ਧੂਰੀ ਵਿਖੇ ਸਮੂਹ ਐਮ ਸੀ ਸਹਿਵਾਨ ਸਮੂਹ ਜੱਥੇਬੰਦੀਆਂ ਦੇ ਆਗੂ ਐਡਵੋਕੇਟ ਸਾਹਿਬ ਤੇ ਹੋਰ ਸਾਡੇ ਨੌਜਵਾਨ ਵੀਰ ਪੁਲਿਸ ਮੁਲਾਜ਼ਮ ਸਾਰੇ ਤੇ ਹੋਰ ਵੱਖ-ਵੱਖ ਜੱਥੇਬੰਦੀ ਐਸ ਸੀ ਬੀ ਸੀ ਭਾਈਚਾਰਾ ਉਰੇ ਪਹੁੰਚਿਆ ਧੂਰੀ ਅੰਬੇਡਕਰ ਚੌਂਗ ਦੇ ਵਿੱਚ 바ਵਾ ਸਾਹਿਬ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਪੂਰੇ ਲੱਡੂ ਤੇ ਕੇਕ ਟਕਟਾਏ ਗਏ ਨੇ ਬੱਚਿਆਂ ਤੋਂ ਤੇ ਫੁੱਲਾਂ ਦੀ ਜਿਹੜੀ ਮਾਲਾ ਭੇਟ ਕੀਤੀਆਂ ਗਈਆਂ ਨੇ ਕਿਉਂ ਅਸੀਂ ਦੇਣ ਨਹੀਂ ਦੇ ਸਕਦੇ 바ਵਾ ਸਾਹਿਬ ਦਾ ਜਿਹੜਾ ਉਹਨਾਂ ਨੇ ਹਰ ਵਰਗ ਨੂੰ ਹਰ ਵਰਗ ਲਈ ਕੰਮ ਕੀਤਾ ਔਰਤਾਂ ਲਈ ਦਵੇ ਕੁਚਲੇ ਲੋਕਾਂ ਲਈ ਤੇ ਸਾਡੇ ਦੇਸ਼ ਦੇ 바ਵਾ ਸਾਹਿਬ ਦੇਸ਼ ਵਾਸੀਆਂ ਦੇ ਹਰ ਇੱਕ ਦੇ ਦਿਲ ਦੇ ਵਿੱਚ ਵੱਸਦੇ ਨੇ ਤੇ ਐਂ ਹੀ ਹਮੇਸ਼ਾ ਇਹਦੇ ਖੁਸ਼ੀਆਂ ਬਣਾਉਂਦੇ ਰਹਿਣਗੇ ਤੇ ਮੈਂ ਪੂਰੇ ਦੇਸ਼ ਵਾਸੀਆਂ ਨੂੰ ਇੱਕ ਬੇਨਤੀ ਵੀ ਅਪੀਲ ਕਰਨਾ ਚਾਹੂੰਗਾ ਵੀ ਜਿਹੜਾ 바ਵਾ ਸਾਹਿਬ ਨੂੰ ਕੱਲੇ ਬਾਬਾ ਸਾਹਿਬ ਦੇ ਜਨਮ ਦਿਹਾੜੇ ਤੇ ਨਹੀਂ ਪੂਰਾ ਸਾਲ ਆਪਣੇ ਉਹਨਾਂ ਦੇ ਜੀਵਨ ਬਾਰੇ ਆਪਣੇ ਬੱਚਿਆਂ ਨੂੰ ਦੱਸੋ ਵੀ ਉਹਨਾਂ ਨੇ ਕਿਵੇਂ ਸੰਘਰਸ਼ ਕੀਤਾ ਤੇ ਕਿਵੇਂ ਇੱਥੇ ਪਹੁੰਚੇ। ਆਪਣੇ ਸਮਾਜ ਨੂੰ ਕੀ ਸਨੇਹਾ ਦੇਣਾ ਚਾਹੁੰਗੇ? ਸ਼ਹਿਰ ਵਾਸੀ ਨੂੰ ਕੀ ਸਨੇਹ ਦੇਣਾ? ਸ਼ਹਿਰ ਵਾਸੀ ਨੂੰ ਇਹ ਸਨੇਹ ਦੇ ਆਉਂਗਾ ਵੀ ਜਿਹੜਾ ਆਪਾਂ ਨੂੰ ਆਪਸੀ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਹੁਣ ਆਪਾਂ ਦੇਖ ਰਹੇ ਹਾਂ ਪਿਛਲੇ ਕਈ ਦਿਨਾਂ ਤੋਂ ਕੁਝ ਜਿਹੜੇ ਬਾਹਰ ਸ਼ਰਾਰਤੀ ਅੰਸਰ ਨੇ ਉਹ ਬਾਹਰੋਂ ਪੌਂਕੀ ਜਾਂਦੇ ਨੇ ਤੇ ਪੰਜਾਬ ਦਾ ਤੇ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਤੇ ਆਪ ਆਪਣਾ ਆਪਸੀ ਭਾਈਚਾਰਾ ਖਰਾਬ ਕਰਨਾ ਚਾਹੁੰਦੇ ਨੇ। ਇਹ ਜਿਹੜੇ ਜਿਹੜੇ ਸ਼ਖਸ ਨੇ ਉਹਨਾਂ ਤੇ ਆਪਾਂ ਨੂੰ ਉਹਨਾਂ ਤੋਂ ਦੂਰ ਰਹਿਣਾ ਚਾਹੀਦਾ ਤੇ ਉਹਨਾਂ ਦੀ ਨੈਗੇਟਿਵਿਟੀ ਤੋਂ ਦੂਰ ਰਹਿਣਾ ਚਾਹੀਦਾ ਤੇ ਜਿਹੜਾ ਆਪਸੀ ਭਾਈਚਾਰਾ ਆਪਾਂ ਬਣਾ ਕੇ ਰੱਖੀ ਹੈ ਇਹ ਜਿਹੜੇ ਗੁਰਮਾ ਗੁੰਮਰਾ ਕਰਨ ਵਾਲੇ ਲੋਕ ਨੇ ਉਹਨਾਂ ਦੀ ਗੱਲਾਂ ਚੰਨਾ ਜੀ ਕਿਉਂ 바ਵਾ ਸਾਹਿਬ ਹਰ ਇੱਕ ਦੇ ਦਿਲ ਚ ਵਸਦੇ ਨੇ ਤੇ 바ਵਾ ਸਾਹਿਬ ਕੱਲੇ ਸਟੈਚੂਆਂ ਚ ਨਹੀਂ ਹੈਗੇ 바ਵਾ ਸਾਹਿਬ ਉਹ ਸੂਰਜ ਨੇ ਜਿਹਨੂੰ ਤੁਸੀਂ ਲੁਕਾਉ ਨਹੀਂ ਸਕਦੇ ਨਾ ਤੁਸੀਂ ਇਹਨਾਂ ਦੀ ਮੂਰਤੀਆਂ ਨੂੰ ਨੁਕਸਾਨ ਪਹੁੰਚਾ ਕੇ ਲਿਖੋ ਸਕਦੇ ਹੋ ਨਾ ਇਹਨਾਂ ਬਾਰੇ ਤੁਸੀਂ ਜੇ ਕੋਈ ਚੰਗਾ ਮਾੜਾ ਬੋਲੋਗੇ ਤਾਂ ਲਿਖੋ ਸਕਦੇ ਹੋ ਕਿ ਬਾਬਾ ਸਾਹਿਬ ਉਹ ਕੰਮ ਕਰ ਗਏ ਜੋ ਮਨ ਨੂੰ ਨਹੀਂ ਲੱਗਦਾ ਭਾਰਤ 'ਚ ਕਿਸੇ ਨੇ ਕੀਤਾ